ਕਿਸਾਨ ਵੀਰ, ਵੱਖ-ਵੱਖ ਜਥੇਬੰਦੀਆਂ ਦੇ ਜੋ ਸੰਯੁਕਤ ਮੋਰਚੇ ਨੇ ਦੁਆਰੇ ਕਾਲ ਤੇ ਅਸੀਂ ਸਾਰੇ ਇਕੱਠੇ ਹੋਏ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸਾਰੇ ਲੋਕਾਂ ਨੂੰ ਹੀ ਹੁੰਦਾ ਵੀ ਜਿਹੜੀ ਇਹ ਲੜਾਈ ਆ ਇਕੱਠੇ ਹੋ ਕੇ ਲੜੀ ਜਾਵੇ ਤਾਂ ਛੇਤੀ ਲੜੀ ਜਾ ਸਕਦੀ ਆ, ਭਾਵੇਂ ਕੋਈ ਜਥੇਬੰਦੀ ਵੱਡੀ ਆ ਭਾਵੇਂ ਛੋਟੀ ਆ। ਇਹ ਲੜਾਈ ਭਰਾਵੋ ਕੇਂਦਰ ਸਰਕਾਰ ਨਾਲ ਆ, ਜਿਹੜੇ ਹਾਕਮ ਕੋਲੇ ਪੁਲਿਸ ਵੀ ਆ, ਸਾਰਾ ਹਥਿਆਰ ਵੀ ਉਹਨਾਂ ਦੇ ਆ, ਫੌਜ ਵੀ ਉਹਨਾਂ ਦੀ ਆ। ਆਪਣੀ ਉਹ ਸੈਂਟਰ ਨਾਲ ਟੱਕਰ ਆ, ਜਿਨ੍ਹਾਂ ਦੇ ਕਾਨੂੰਨ ਆ, ਸਭ ਕੁਝ ਉਹਨਾਂ ਦੇ ਹੱਥ 'ਚ ਆ। ਭਰਾਵੋ, ਕੱਲੀ ਜਥੇਬੰਦੀ ਕੋਈ ਇਹ ਲੜਾਈ ਜਿੱਤ ਨਹੀਂ ਸਕਦੀ। ਭਾਵੇਂ ਤੁਸੀਂ ਦਿੱਲੀ ਦੇ ਵਿੱਚ ਤੇਰਾਂ ਮਹੀਨੇ ਬਹਿ ਕੇ ਆਪਦੇ ਕਾਲੇ ਕਾਨੂੰਨ ਜਿਹੜੇ ਰੱਦ ਕਰਾ ਕੇ ਆਏ ਸੀ, ਉਹ ਤੁਹਾਡੇ ਏਕੇ ਨਾਲ ਹੋਇਆ। ਉਸ ਦੇ ਵਿੱਚ ਸਾਡਾ ਟੀਚਰ ਵਰਗ ਵੀ ਸੀ, ਸਾਡੇ ਵਕੀਲ ਵੀ ਸੀ, ਸਾਡੀ ਕੁੱਲੋ ਕੁੱਲ ਅਫਸਰਸ਼ਾਹੀ ਸੀ, ਸਾਡਾ ਨੌਜਵਾਨ ਵਰਗ ਸੀ, ਸਾਡੇ ਮਜ਼ਦੂਰ ਵੀਰ ਸੀ, ਸਾਡੇ ਕਿਸਾਨ ਸੀ, ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਨੂੰ ਚਾਰ ਦੀਵਾਰੀ ਦੇ ਅੰਦਰ ਬੰਦ ਕੀਤਾ ਗਿਆ ਸੀ। ਅਸੀਂ ਜਥੇਬੰਦੀਆਂ ਦੀ ਵੱਡੀ ਦੇਣ ਆ ਜੋ ਘਰਾਂ ਚੋਂ ਬਾਹਰ ਨਿਕਲ ਗਿਆ, ਉਹਨਾਂ ਨੂੰ ਪਤਾ ਲੱਗਿਆ ਵੀ ਜਿਹੜੀ ਇਹ ਲੜਾਈ ਆ ਭਰਾਵੋ ਔਰਤ ਤੋਂ ਬਿਨਾਂ ਨਹੀਂ ਜਿੱਤੀ ਜਾ ਸਕਦੀ। ਜਿੱਥੇ ਬਰੋਬਰ ਦਾ ਹਿੱਸਾ ਔਰਤਾਂ ਦਾ ਹੋਵੇ ਤਾਂ ਲੜਾਈ ਛੇਤੀ ਜਿੱਤੀ ਜਾ ਸਕਦੀ ਆ। ਪਰ ਅੱਜ ਵੀ ਸਾਨੂੰ ਦੁੱਖ ਦੀ ਗੱਲ ਲੱਗਦੀ ਆ ਵੀ ਲੜਾਈ ਬਹੁਤ ਵੱਡੀ ਆ। ਇਹੀ ਕਾਨੂੰਨ ਨੇ ਭਰਾਵੋ ਜਿਹੜੇ ਤੋਮਰ ਦਾ ਬਿਆਨ ਆਇਆ, ਜਦੋਂ ਸਾਡੇ ਕਾਲੇ ਕਾਨੂੰਨ ਅਸੀਂ ਰੱਦ ਕਰਾਏ, ਉਹਨਾਂ ਨੇ ਬਿਆਨ ਦਿੱਤਾ ਵੀ ਇਹੀ ਟੇਢੇ ਢੰਗ ਨਾਲ ਕਾਨੂੰਨ ਅਸੀਂ ਫੇਰ ਲਾਗੂ ਕਰਾਂਗੇ, ਭਾਵੇਂ ਅਸੀਂ ਅੱਜ ਦੋ ਕਦਮ ਪਿੱਛੇ ਹਟਿਆ, ਆਉਣ ਵਾਲੇ ਦਿਨਾਂ 'ਚ ਚਾਰ ਕਦਮ ਅੱਗੇ ਆਵਾਂਗੇ। ਜਿਹੜਾ ਚੌਥਾ ਕਾਨੂੰਨ ਤੁਹਾਡੇ ਤੇ ਫੇਰ ਲੈ ਕੇ ਆਂਦਾ, ਨਾਲ ਫੌਜਦਾਰੀ ਕਾਨੂੰਨ ਵੀ ਬਰੋਬਰ ਲੈ ਕੇ ਆਂਦਾ। ਜਿਹੜੀ ਤੁਸੀਂ ਅੱਜ ਇੱਥੇ ਸੌ ਬੰਦਾ ਬਹਿ ਕੇ ਮੀਟਿੰਗ ਕਰੀ ਜਾਂਦੇ ਹੋ ਭਰਾਵੋ, ਦਸ ਬੰਦਿਆਂ ਨੂੰ ਸੋਨੂੰ ਬਹਿ ਕੇ ਮੀਟਿੰਗ ਨਹੀਂ ਕਰਨ ਦੇਣੀ ਇੱਥੋਂ ਦੀ ਹਕੂਮਤ ਨੇ। ਉਹਨਾਂ ਨੇ ਡੰਡੇ ਮਾਰ ਮਾਰ ਉਠਾਉਣਾ। ਉਹਨਾਂ ਨੂੰ ਪਤਾ ਵੀ ਜਿਹੜੀ ਕਿਸਾਨਾਂ ਦੀ ਮਾਂ ਗੀ, ਜਿਹੜੀ ਧਰਤੀ ਆ ਭਰਾਵੋ, ਉਹਨਾਂ ਨੇ ਕਿਵੇਂ ਖੋਹਣਾਗਾ। ਇੱਥੇ ਵੱਡੇ ਵੱਡੇ ਕਾਰਪੋਰੇਟਾਂ ਦੇ ਮਾਲ ਖੋਲ੍ਹ ਰਹੇ ਆ, ਡੀ ਮਾਰਟ ਵਰਗੇ, ਆਊਟਲੈਟ ਵਰਗੇ। ਪਿਛਲੇ ਦਿਨਾਂ ਦੇ ਵਿੱਚ ਅਸੀਂ ਆਪਦੇ ਸ਼ਹਿਰਾਂ ਦੇ ਵਿੱਚ ਲੀਫਲੈਟ ਵੰਡ ਕੇ ਆਏ, ਇੱਥੋਂ ਦੇ ਵਪਾਰੀਆਂ ਨੂੰ ਦੱਸਿਆ ਵੀ ਭਰਾਵੋ ਕਿਸਾਨ ਤਾਂ ਮਗਰੋਂ ਮਰੂ, ਪਹਿਲਾਂ ਵਪਾਰੀ ਨੇ ਮਰਨਾ, ਕਿਉਂਕਿ ਜਦੋਂ ਇੱਥੋਂ ਦੁਕਾਨਾਂ ਖਤਮ ਹੋ ਗਈਆਂ, ਛੋਟੀਆਂ ਦੁਕਾਨਾਂ ਨੂੰ ਇਹਨਾਂ ਨੇ ਕਿਵੇਂ ਖੋਹਣਾਗਾ। ਵੱਡੇ ਵੱਡੇ ਡੀ ਮਾਰਟ ਵਰਗੇ, ਆਊਟਲੈਟ ਵਰਗੇ ਤੇ ਵੱਡੇ ਵੱਡੇ ਮਾਲ ਖੁੱਲ੍ਹ ਜਾਣੇ ਆ। ਇੱਥੇ ਮਜ਼ਦੂਰਾਂ ਦੀ ਜਿਹੜੀ ਤੁਸੀਂ ਅੱਜ ਦੇਖਦੇ ਹੋ, ਜੇ ਮੰਡੀ ਖਤਮ ਹੁੰਦੀ ਆ, ਸਾਡਾ ਮਜ਼ਦੂਰ ਭਰਾ ਉੱਥੇ ਪੱਲੇਦਾਰੀ ਦਾ ਕੰਮ ਕਰਦਾ ਗਾ, ਉੱਥੇ ਆਪਦੇ ਬੱਚਿਆਂ ਦਾ ਢਿੱਡ ਭਰਨ ਲਈ ਉਹ ਕਿੰਨੇ ਕਿੰਨੇ ਮੰਡੀ ਦੇ ਲਈ ਮਹੀਨੇ 'ਚ ਕੰਮ ਚੱਲਦਾ ਸੀਗਾ। ਇੱਕ ਮਜ਼ਦੂਰ ਦੀ ਮੈਂ ਆਪ ਗੱਲ ਸੁਣੀ, ਬੱਸ ਦੇ ਵਿੱਚ ਮੇਰੇ ਨਾਲ ਬੈਠਾ, ਮੈਂ ਮੀਟਿੰਗ ਤੇ ਜਾ ਰਹੀ ਸੀ। ਕਹਿੰਦਾ, ਭੈਣ ਜੀ ਤੁਸੀਂ ਕਿੱਥੇ ਜਾਂਦੇ ਹੋ? ਮੈਂ ਕਿਹਾ ਅਸੀਂ ਐਂ ਕਰਕੇ ਮੀਟਿੰਗ ਤੇ ਜਾਂਦੇ ਹਾਂ। ਕਹਿੰਦਾ, ਭੈਣ ਜੀ ਦੁੱਖ ਸਾਨੂੰ ਵੀ ਆ, ਅੱਗੇ ਸਾਡੇ ਕਹਿੰਦਾ ਨੌਜਵਾਨ ਵੀ ਕੰਮ ਦੇ ਵਿੱਚ ਰੁੱਝਿਆ ਵਾ ਸੀ, ਜੇ ਕਿਸਾਨ ਆਪਦੀ ਹੱਥੀਂ ਖੇਤੀ ਕਰਦਾ ਸੀ, ਅੱਜ ਮਸ਼ੀਨਰੀ ਦੇ ਯੁੱਗ ਨੇ ਸਾਡੇ ਮਜ਼ਦੂਰ ਨੂੰ ਵੀ ਵਿਹਲਾ ਕਰਤਾ, ਤਾਂ ਇੱਥੋਂ ਦਾ ਕਿਸਾਨ ਵੀ ਅੱਜ ਅੱਧ ਤੋਂ ਵੱਧ ਵਿਹਲਾ ਹੋ ਗਿਆ, ਕਿਉਂਕਿ ਜੇ ਮਸ਼ੀਨਰੀ ਆ ਗਈ, ਜਿਵੇਂ ਮੰਡੀਆਂ ਦੇ ਵਿੱਚ ਜਿਹੜਾ ਸਾਡਾ ਤੋਲ ਤਲਈ ਦਾ ਕੰਮ ਆ ਭਰਾਵੋ, ਕਿੰਨਾ ਉਹਦੇ ਵਿੱਚ ਮਸ਼ੀਨਰੀ ਦਾ ਕੰਮ ਹੋ ਗਿਆ, ਕਿੰਨਾ ਕੰਪਿਊਟਰ ਸਿਸਟਮ ਨੇ ਜਿਹੜਾ ਵਧਾਰਾ ਪਸਾਰਾ ਕਰਤਾ। ਜਿੱਥੇ ਸਾਡਾ ਮਜ਼ਦੂਰ ਪੱਲੀਆਂ ਸਿਉਣ ਦਾ, ਬੋਰੀਆਂ ਦਾ ਕੰਮ ਕਰਦਾ ਸੀ, ਉਹਦਾ ਕੰਮ ਅੱਜ ਇਹਦੇ ਬੰਦ ਕਰਤਾ ਗਾ। ਦੁਕਾਨਾਂ ਨੂੰ ਖਤਮ ਕਰਦਾ। ਦੁਕਾਨਾਂ ਤੇ ਸਾਡੇ ਗਰੀਬ ਘਰਾਂ ਦੇ ਬੱਚੇ ਮਜ਼ਦੂਰੀ ਦਾ ਕੰਮ ਕਰਦੇ ਸੀ, ਉੱਥੇ ਲੇਬਰ ਦਾ ਕੰਮ ਕਰਦੇ ਸੀ। ਅੱਜ ਜੇ ਦੁਕਾਨਾਂ ਦਾ ਭੋਗ ਪੈਂਦਾ ਤਾਂ ਸਾਡਾ ਕਿਸਾਨ ਵੀ ਮਾਰਿਆ ਜਾਂਦਾ, ਸਾਡਾ ਮਜ਼ਦੂਰ ਵੀ ਮਾਰਿਆ ਜਾਂਦਾ ਤੇ ਸਾਡਾ ਛੋਟਾ ਵਪਾਰੀ ਵੀ ਮਾਰਿਆ ਜਾਂਦਾ। ਜਦੋਂ ਦੁਕਾਨਾਂ ਬੰਦ ਹੋ ਗਈਆਂ, ਛੋਟੇ ਜਿਹੜੇ ਇਹਨਾਂ ਨੇ ਡੀਪੂ ਸੀ, ਤੁਸੀਂ ਰਾਸ਼ਨ ਕਾਰਡ ਤੁਹਾਡੇ ਚੱਲਦੇ ਸੀ ਭਰਾਵੋ, ਇੱਕ ਗਰੀਬ ਆਪਦੇ ਪਰਿਵਾਰ ਨੂੰ ਕਿਵੇਂ ਉਹ ਜਿਹੜੀਆਂ ਸਾਡੀਆਂ ਜ਼ਰੂਰੀ ਵਸਤਾਂ ਸਾਨੂੰ ਡੀਪੂਆਂ ਤੋਂ ਮਿਲਦੀਆਂ ਸੀ, ਉਹਨਾਂ ਦਾ ਵੀ ਵੰਡ ਪ੍ਰਣਾਲੀ ਦਾ ਇਹਨਾਂ ਨੇ ਭੋਗ ਪਾਇਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡੀ ਇੱਥੇ ਕਣਕ ਆ, ਕਹਿ ਰਹੇ ਆ ਸਾਨੂੰ ਤੁਹਾਡੀ ਕਣਕ ਦੀ ਲੋੜ ਨਹੀਂ, ਅਸੀਂ ਆਪਦੀ ਜਿਹੜੀ ਕੁਦਰਤੀ ਕਣਕ ਆ ਉਹਨੂੰ ਬੀਜਾਂਗੇ। ਸਾਡੇ ਪਹਿਲਾਂ ਤਾਂ ਅਸੀਂ ਮੰਡੀਆਂ ਨੇ ਜਿਹੜਾ ਝੋਨਾ ਗਾ ਤੁਹਾਡੇ ਏਕੇ ਨਾਲ ਵਿਕਿਆ। ਜੇ ਸਤਾਰਾਂ ਤਰੀਕ ਤੋਂ ਲੈ ਕੇ ਅਸੀਂ ਇੱਥੋਂ ਭਾਰਤ ਜਿਹੜੇ ਸੈਂਟਰ ਗੌਰਮੈਂਟ ਸਰਕਾਰਾਂ ਦੇ ਬਣਾਏ ਵੇ ਕਾਰਪੋਰੇਟਾਂ ਦੇ ਮੌਲ ਆ, ਤੁਸੀਂ ਇੱਥੇ ਜਿਹੜੇ ਇਹਨਾਂ ਦੇ ਘੇਰੇ ਨੇਗੇ ਟੋਲ ਪਲਾਜ਼ੇ, ਸਤਾਈ ਟੋਲ ਪਲਾਜ਼ੇ ਅਸੀਂ ਬੰਦ ਰੱਖੇ ਭਰਾਵੋ। ਇੱਕ ਮਹੀਨਾ ਧਰਨਾ ਲੱਗਿਆ, ਉੱਥੇ ਵੀ ਸਾਨੂੰ ਘਰ ਘਰ ਜਾ ਕੇ ਕਹਿਣਾ ਪੈਂਦਾ ਸੀ, ਚੱਲੋ ਭਰਾਵੋ ਜੇ ਝੋਨਾ ਵੇਚਣਾ। ਪਰ ਸਾਡੇ ਲੋਕਾਂ ਨੂੰ ਐਂ ਲੱਗਦਾ ਸੀ ਵੀ ਸਾਡਾ ਝੋਨਾ ਤਾਂ ਕਾਟ ਨਾਲ ਵਿਕੀ ਜਾਂਦਾ। ਜੇ ਤੁਹਾਡਾ ਝੋਨਾ ਕਾਟ ਨਾਲ ਵਿਕਿਆ, ਸੌ ਗੱਟੇ ਦੇ ਮਗਰ ਪੰਜ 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 ਗੱਟੇ ਵੀ ਅਸੀਂ ਦਿੱਤੇ ਭਰਾਵੋ, ਚ ਲੁੱਟ ਕਿਹਦੀ ਹੋਈ ਆ? ਅਸੀਂ ਇੱਕ ਪਾਸੇ ਮੰਡੀਆਂ 'ਚ ਆਪਦੇ ਝੋਨੇ ਦੀ ਰਾਖੀ ਬੈਠੇ ਸੀ, ਵੱਡੇ ਚੋਰ ਤਾਂ ਸਾਡੇ ਪੰਜ ਪੰਜ ਗੱਟੇ ਸਾਡੇ ਝੋਨੇ ਦੇ ਇੱਕ ਇੱਕ ਸੌ ਸੌ ਗੱਟੇ ਮਗਰ ਲੈ ਗਏ। ਜਿਹੜੀ ਵੱਡੀ ਲੁੱਟ ਤੁਸੀਂ ਆਪਦੇ ਹੱਥੀਂ ਕਰਾਈ। ਅਸੀਂ ਕਹਿੰਦੇ ਆ ਸਾਨੂੰ ਮੰਡੀਆਂ 'ਚ ਰਾਖੀ ਰੱਖਣ ਦੀ ਫੇਰ ਲੋੜ ਆ, ਜਿੰਨਾ ਚਿਰ ਅਸੀਂ ਉਹ ਕਾਰਪੋਰੇਟਾਂ ਨਹੀਂ ਦੱਸਦੇ ਵੀ ਅਸੀਂ ਉਹ ਲੋਕ ਆ ਜਿਹੜੇ ਦਿੱਲੀ ਦੇ ਵਿੱਚ ਤੇਰਾਂ ਮਹੀਨੇ ਬੈਠੇ ਆ। ਉਹਨਾਂ ਨੂੰ ਫਿਕਰ ਆ ਵੀ ਸਾਡੀਆਂ ਮੰਡੀਆਂ ਕਿਵੇਂ ਖਤਮ ਹੋਣੀਆਂ ਨੇ, ਸਾਡੀਆਂ ਜ਼ਮੀਨਾਂ ਤੇ ਡਾਕਾ ਕਿਵੇਂ ਆ। ਇੱਥੇ ਵੱਡੀਆਂ ਵੱਡੀਆਂ ਜਿਹੜੀਆਂ ਆਹ ਕੇ ਐਮ ਪੀ ਵਰਗੇ ਵੱਡੇ ਰੋਡ ਬਣ ਰਹੇ ਆ, ਭਾਰਤਮਾਲਾ ਤੁਹਾਡੇ ਸਾਹਮਣੇ ਨਿਕਲੀ ਜਾ ਰਹੀ ਆ। ਸਾਡੇ ਪਿੰਡ ਵੀ ਹੁਣ ਪੁਲ ਬਣਨ ਲੱਗ ਗਿਆ। ਭਦੌੜ ਦੇ ਲੋਕਾਂ ਨੂੰ ਤਾਂ ਅਸਲ ਵਿੱਚ ਹੁਣ ਪਤਾ ਲੱਗੂ ਵੀ ਜਿਹੜਾ ਪੁਲ ਬਣ ਰਿਹਾ ਉਹ 'ਚ ਕਿੰਨੇ ਜ਼ਮੀਨਾਂ ਅਕਵਾਇਰ ਹੋਣੀਆਂ ਨੇ। ਅੱਗੇ ਤਾਂ ਭਰਾਵੋ ਤੁਹਾਨੂੰ ਜ਼ਮੀਨਾਂ ਦੱਸ ਕੇ ਅਕਵਾਇਰ ਹੁੰਦੀਆਂ ਸੀ, ਹੁਣ ਤੁਹਾਨੂੰ ਉਹਨਾਂ ਨੇ ਦੱਸਣਾ ਵੀ ਨਹੀਂ, ਪੈਸੇ ਤਾਂ ਦੂਰ ਦੀ ਗੱਲ ਆ। ਇਹ ਧੱਕੇ ਨਾਲ ਤੁਹਾਡੀਆਂ ਜ਼ਮੀਨਾਂ ਅਕਵਾਇਰ ਹੋਣਗੀਆਂ। ਜੇ ਤੁਸੀਂ ਨਾ ਜਾਗੇ, ਤੁਸੀਂ ਇਸ ਜਕੋ ਤਕੀ 'ਚ ਰਹੇ ਵੀ ਉਹ ਜਥੇਬੰਦੀਆਂ ਉੱਥੇ ਬੈਠੀਆਂ ਨੇ, ਅਸੀਂ ਕਹਿੰਦੇ ਕਹਿੰਦੇ ਨੇ ਇਹ ਰਜਾਈਆਂ 'ਚ ਬੈਠੇ ਆ, ਰਜਾਈਆਂ 'ਚ ਭਰਾਵੋ ਕੋਈ ਨਹੀਂ ਬੈਠਾ, ਸਾਰੇ ਆਪੋ ਆਪਦੀ ਤਰ੍ਹਾਂ ਲੜੀ ਜਾਂਦੇ ਨੇ। ਜੇ ਉਹ ਖਨੌਰੀ ਤੇ ਸੰਭੂ ਦੇ ਬਾਰਡਰਾਂ ਤੇ ਲੜਦੇ ਸੀ, ਅਸੀਂ ਪੰਜਾਬ ਦੇ ਵਿੱਚ ਇੱਕ ਦਿਨ ਘਰੇ ਨਹੀਂ ਭਰਾਵੋ ਜਥੇਬੰਦੀਆਂ ਬੈਠੀਆਂ। ਅਸੀਂ ਵੀ ਯੁੱਧ ਦੇ ਮੈਦਾਨ ਦੇ ਵਿੱਚ ਆ, ਭਾਵੇਂ ਇੱਥੇ ਮੰਡੀਆਂ ਦੇ ਵਿੱਚ ਜਾ ਜਾ ਕੇ ਅਸੀਂ ਕਦੇ ਟੋਲ ਪਲਾਜ਼ਿਆਂ ਤੇ ਹੁੰਦੇ, ਕਦੇ ਮੰਡੀਆਂ ਦੇ ਵਿੱਚ ਹੁੰਦੇ, ਕਦੇ ਅਸੀਂ ਡੀਸੀਆਂ ਨੂੰ ਮੰਗ ਪੱਤਰ ਦਿੱਤੇ, ਕਿੱਥੇ ਨਹੀਂ ਭਰਾਵੋ ਗਏ। ਇਹ ਲੜਾਈ ਭਰਾਵੋ ਬਹੁਤ ਵੱਡੀ ਆ। ਅਸੀਂ ਮਾਵਾਂ ਭੈਣਾਂ ਨੂੰ ਅਪੀਲ ਕਰਦੇ ਆ ਵੀ ਜਿਹੜੇ ਕਾਲੇ ਕਾਨੂੰਨ ਹੁਣ ਤੁਹਾਡੇ ਤੇ ਆਏ ਆ, ਇਹ ਫੇਰ ਤੁਹਾਡੀਆਂ ਜ਼ਮੀਨਾਂ ਦਾ ਡਾਕਾ ਗਾ, ਤੁਹਾਡੀ ਖੇਤੀ ਖੋਹਣ ਦੇ ਭਰਾਵੋ ਟੇਢੇ ਢੰਗ ਨਾਲ ਜਿਹੜੀ ਸਰਕਾਰ ਦੀ ਕਾਰਪੋਰੇਟਾਂ ਦੀ ਅੱਖ ਆ ਤੁਹਾਡੀਆਂ ਜ਼ਮੀਨਾਂ ਤੇ ਆ, ਜਿਹੜੀ ਤੁਹਾਡੀ ਉਪਜਾਊ ਧਰਤੀ ਆ, ਇਹ ਸਰਕਾਰਾਂ ਨੇ ਤੁਹਾਡੇ ਕੋਲੇ ਛੱਡਣੀ ਨਹੀਂ। ਜਿਵੇਂ ਚਿੱਪ ਵਾਲੇ ਮੀਟਰ ਆਈ ਜਾਂਦੇ ਨੇ ਭਰਾਵੋ, ਫਿਰ ਸਾਡੀਆਂ ਭੈਣਾਂ ਕਹਿੰਦੀਆਂ ਨੇ ਹੁਣ ਅਸੀਂ ਜੇ ਅਸੀਂ ਬਿਜਲੀ ਦੀ ਬਚਤ ਕਰੀ ਬੈਠੇ ਆ ਤਾਂ ਅਸੀਂ ਕੁੰਡੀ ਵੀ ਲਾਉਣੇ ਆ, ਅਸੀਂ ਲਾਉਣੇ ਆ ਭਰਾਵੋ, ਇਸ ਗੱਲ ਦੇ ਵਿੱਚ ਕੋਈ ਡਰ ਨਹੀਂ, ਕਿਉਂਕਿ ਜਦੋਂ ਲੋਕ ਕਿੱਥੋਂ ਬਿੱਲ ਭਰ ਲੈਣ, ਜਿਹੜੀ ਬਿਜਲੀ ਆ ਪ੍ਰਾਈਵੇਟ ਹੋ ਗਈ ਆ, ਪ੍ਰਾਈਵੇਟ ਕੰਪਨੀਆਂ ਦੇ ਹੱਥਾਂ 'ਚ ਵਗ ਗਈ ਆ, ਚਿੱਪਾਂ ਵਾਲੇ ਮੀਟਰ ਧੜਾ ਧੜ ਲੱਗੀ ਜਾਂਦੇ ਆ, ਕਹਿੰਦੇ ਸਾਡੇ ਕੋਲੇ ਤਾਂ ਦੂਜੇ ਮੀਟਰ ਹੀ ਨਹੀਂ ਹੈਗੇ, ਸਾਡੇ ਕੋਲੇ ਇਹੀ ਮੀਟਰ ਆ। ਜੇ ਤੁਹਾਡਾ ਏਕਾ ਕਾਇਮ ਹੋਊ, ਤੁਸੀਂ ਉਹਨਾਂ ਦੇ ਵੀ ਨੱਥ ਪਾਵੋਗੇ, ਤਾਂ ਤੁਹਾਡੇ ਕੋਲੇ ਜਿਹੜੇ ਇਹ ਅਦਾਰਾ ਇੱਕ ਖੇਤੀ ਅਦਾਰਾ ਗਾ ਜਿਹੜਾ ਭਰਾਵੋ ਤੁਹਾਡੇ ਕੋਲੇ ਬਚਿਆ ਵਾ ਸੀ, ਉਹੀ ਇਹ ਕਾਰਪੋਰੇਟਾਂ ਦੀ ਅੱਖ 'ਚ ਰੜਕਿਆ। ਜਦੋਂ ਇੱਥੇ ਕਰੋਨਾ ਕਾਲ ਇਹਨਾਂ ਨੇ ਲੈ ਕੇ ਆਂਦਾ ਤਾਂ ਤੁਹਾਡਾ ਇੱਕ ਖੇਤੀ ਕਿੱਤਾ ਸੀ ਜਿਹੜਾ ਜਿਉਂਦੀ ਤਿਉਂ ਚੱਲਿਆ। ਇੱਥੇ ਕੁੱਲੋ ਕੁੱਲ ਇੰਡਸਟਰੀਆਂ ਬੰਦ ਰਹੀਆਂ, ਕੁੱਲੋ ਕੁੱਲ ਇਹਨਾਂ ਨੇ ਫੈਕਟਰੀਆਂ ਜਿੰਨੀਆਂ ਇੱਥੇ ਵੱਡੇ ਵੱਡੇ ਮਾਲ ਸੀ ਸਭ ਬੰਦ ਕਰੇ ਰੱਖੇ, ਕਿਉਂਕਿ ਕਹਿੰਦੇ ਕਰੋਨਾ ਗਾ। ਇਸ ਕਾਰਪੋਰੇਟ ਨੂੰ ਮੋਦੀ ਵਰਗਿਆਂ ਦੀ ਅੱਖ ਦੇ ਵਿੱਚ ਰੜਕਿਆ ਵੀ ਜਿਹੜਾ ਇੱਕ ਇੱਥੇ ਖੇਤੀ ਧੰਦਾ ਗਾ ਇਹ ਜਿਉਂਦੀ ਤਿਉਂ ਚੱਲਿਆ, ਇਹ ਕਿਉਂ ਨਹੀਂ ਬੰਦ ਹੋਇਆ? ਇਹੀ ਭਰਾਵੋ ਇਹਨਾਂ ਦਾ ਕਾਰਨ ਬਣਿਆ ਵਾ। ਇਸ ਕਰਕੇ ਇਹਨਾਂ ਨੇ ਵੱਡਾ ਡਾਕਾ ਤੁਹਾਡੀ ਖੇਤੀ ਤੇ ਆ। ਭਾਵੇਂ ਜਥੇਬੰਦ ਕੋਈ ਵੀ ਜਥੇਬੰਦੀ ਕੋਈ ਵੀ ਆ ਭਰਾਵੋ, ਸਾਰੀਆਂ ਲੜਦੀਆਂ ਨੇ। ਅਸੀਂ ਤਾਂ ਕਹਿੰਦੇ ਜਥੇਬੰਦ ਹੋਵੋ, ਜਿੰਨਾ ਚਿਰ ਜਥੇਬੰਦ ਨਹੀਂ ਹੁੰਦੇ, ਆਹ ਵੋਟਾਂ ਵਾਲੇ ਤਾਣੇ ਬਾਣੇ ਚੋਂ ਨਹੀਂ ਨਿਕਲਦੇ, ਤਾਂ ਸਾਡੀ ਜਿਹੜੀ ਜ਼ਿੰਦਗੀ ਆ ਭਰਾਵੋ ਸੌਖੀ ਨਹੀਂ ਹੋਣੀ। ਇਹ ਤਾਂ ਵੋਟਾਂ ਲੈ ਕੇ ਭਰਾਵੋ ਆਪੋ ਆਪਦੇ ਅਹੁਦਿਆਂ ਤੇ ਚਲੇ ਜਾਂਦੇ ਨੇ, ਕਿਸੇ ਨੇ ਤੁਹਾਡੇ ਝੋਨੇ ਲਈ ਹਾਅ ਦਾ ਨਾਰਾ ਨਹੀਂ ਮਾਰਿਆ, ਕੋਈ ਮੰਡੀਆਂ 'ਚ ਨਹੀਂ ਗਿਆ। ਇਹਨਾਂ ਨੂੰ ਤਾਂ ਇੱਕ ਇਹ ਪਤਾ ਗਾ ਵੀ ਅਸੀਂ ਕਿੱਥੋਂ ਵੋਟਾਂ ਲੈਣੀਆਂ ਨੇ, ਉਦੋਂ ਸਾਨੂੰ ਭਰਾਵੋ ਇਹ ਵੱਡੇ ਵੱਡੇ ਵਾਅਦੇ ਕਰਕੇ ਜਾਂਦੇ ਨੇ। ਸਾਡਾ ਸਿਸਟਮ ਆ ਸਾਰਾ ਇਹਨਾਂ ਨੇ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ 'ਚ ਦਿੱਤਾ, ਸਾਡੇ ਹਸਪਤਾਲਾਂ ਦਾ ਭੋਗ ਪਾਇਆ, ਨਵੀਂ ਭਰਤੀ ਨਹੀਂ ਕਰਦੇ, ਪਰ ਹਸਪਤਾਲਾਂ ਨੂੰ ਮੈਥੋਂ ਪਹਿਲਾਂ ਵਾਲੇ ਬੁਲਾਰੇ ਨੇ ਦੱਸਿਆ ਵੀ ਹਸਪਤਾਲ ਦਾ ਭੋਗ ਹੀ ਪਾਤਾ, ਕਿਉਂਕਿ ਅੱਜ ਜੇ ਮੁਹੱਲਾ ਕਲੀਨਿਕ ਖੋਲ੍ਹਦੇ ਆ ਉਹ 'ਚ ਤਿੰਨ ਬੰਦੇ ਸਾਰ ਸਕਦੇ ਆ, ਜੇ ਵੱਡੇ ਹਸਪੀਟਲ ਹੋਣਗੇ ਘੱਟੋ ਘੱਟ ਉਹ 'ਚ ਵੀਹ ਪੱਚੀ ਡਾਕਟਰ ਚਾਹੀਦੇ ਆ, ਡਾਕਟਰਾਂ ਦੀ ਭਰਤੀ ਨਹੀਂ ਕਰ ਰਹੇ। ਸਕੂਲ ਪ੍ਰਾਈਵੇਟਾਂ ਨੂੰ ਤਾਂ ਵਧਾਰਾ ਪਸਾਰਾ ਦਿੰਦੇ ਆ, ਸਰਕਾਰੀ ਸਕੂਲਾਂ ਦਾ ਇਹਨਾਂ ਨੇ ਭੋਗ ਪਾਇਆ। ਜਿੰਨੇ ਸਾਡੇ ਹਵਾਈ ਅੱਡੇ ਸੀ ਉਹਨਾਂ ਦਾ ਭੋਗ ਪਾਇਆ। ਆ ਪਿਛਲੇ ਦਿਨਾਂ ਦੇ ਖਬਰ ਆਈ ਸੀ, ਕਹਿੰਦੇ ਜੀ ਜਿੰਨੇ ਇੱਥੋਂ ਦੇ ਬੱਸ ਸਟੈਂਡ ਆ ਉਹ ਵੀ ਅਸੀਂ ਪ੍ਰਾਈਵੇਟ ਕਰਤੇ। ਭਰਾਵੋ ਜੇ ਤੁਹਾਡਾ ਇੱਕ ਅਦਾਰਾ ਸਰਕਾਰੀ ਆ, ਤੁਹਾਡੀ ਮੰਡੀ ਆ, ਜੇ ਤੁਸੀਂ ਮੰਡੀਕਰਨ ਨੂੰ ਬਚਾਉਣਾ, ਤੁਹਾਨੂੰ ਉੱਠਣ ਦੀ ਲੋੜ ਆ ਭਰਾਵੋ। ਅਸੀਂ ਤਾਂ ਕਹਿੰਦੇ ਆ ਜਥੇਬੰਦ ਹੋਵੋ, ਕਿਸੇ ਜਥੇਬੰਦੀ ਨਾਲ ਰਲੋ ਭਰਾਵੋ, ਲੜਾਈ ਸਾਂਝੀ ਆ, ਇਹ ਏਕੇ ਦੀ ਜ਼ਰੂਰਤ ਆ ਵੱਡੀ। ਜੇ ਅਸੀਂ ਇੱਥੇ ਪਹਿਲਾਂ ਕਾਲੇ ਕਾਨੂੰਨਾਂ ਵੇਲੇ ਅਸੀਂ ਕਾਰਪੋਰੇਟਾਂ ਦੇ ਘਰਾਂ ਮੂਹਰੇ ਬੈਠੇ, ਮੌਲ ਘੇਰੇ, ਇੱਥੇ ਜਿੰਨੇ ਸਾਡੇ ਟੋਲ ਪਲਾਜ਼ੇ ਆ ਉਹ ਘੇਰੇ, ਪਿੰਡਾਂ ਦੇ ਵਿੱਚ ਪੰਜ ਦਿਨਾਂ ਦੇ ਧਰਨੇ ਲਾਏ, ਲੋਕਾਂ ਨੂੰ ਗੱਲ ਦੱਸੀ ਵੀ ਜਿਹੜੇ ਭਰਾਵੋ ਇਹ ਕਾਲੇ ਕਾਨੂੰਨ ਨੇ ਉਹ ਤੁਹਾਡੀ ਖੇਤੀ ਨੀਤੀ ਨੂੰ ਲੈ ਕੇ ਨੇ, ਤੁਹਾਡੇ ਜਿਹੜੇ ਵਪਾਰੀ ਵਰਗ ਨੇ ਉਹਨੂੰ ਖਤਮ ਕਰਨਾ ਗਾ। ਅਸੀਂ ਲੋਕਾਂ ਨੂੰ ਪਹਿਲਾਂ ਪਿੰਡਾਂ ਦੇ ਵਿੱਚ ਗੱਲ ਸਮਝਾਉਣੇ ਆ ਵੀ ਇਹ ਕਾਲੇ ਕਾਨੂੰਨ ਕਿਹੜੇ ਨੇ, ਇਹਨਾਂ ਨੇ ਤੁਹਾਡਾ ਗਲ ਕਿਵੇਂ ਘੁੱਟਣਾ, ਤੁਹਾਡੇ ਬੱਚਿਆਂ ਦੇ ਰੁਜ਼ਗਾਰ ਤੇ ਡਾਕਾ ਕਿਵੇਂ ਵੱਜਣਾ। ਇਹਨਾਂ ਨੇ ਨਸ਼ਿਆਂ ਦਾ ਵਧਾਰਾ ਪਸਾਰਾ ਲੈ ਕੇ ਆਂਦਾ ਸਾਡੀ ਨੌਜਵਾਨੀ ਨੂੰ ਦਬਾਉਣ ਲਈ ਵੀ ਇਹ ਆਪਦੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਨਾ ਕਰ ਲੈਣ, ਇਹ ਸੜਕਾਂ ਤੇ ਆਉਣਗੇ, ਇਹ ਆਪਦੇ ਰੁਜ਼ਗਾਰ ਦੀ ਮੰਗ ਕਰਨਗੇ। ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ 'ਚ ਡੋਬ ਕੇ ਰੱਖਿਆ। ਸਾਡੀਆਂ ਧੀਆਂ ਨੂੰ, ਅਸੀਂ ਜਿਹੜੀ ਧੀ ਨੂੰ ਗੇਟ ਤੋਂ ਬਾਹਰ ਨਹੀਂ ਕੱਢਦੇ, ਇਹਨਾਂ ਨੇ ਇਹ ਇੱਥੇ ਸਾਰਾ ਸਰਕਾਰੀ ਪ੍ਰਬੰਧ ਬੰਦ ਕੀਤਾ, ਨੌਕਰੀਆਂ ਬੰਦ ਕਰੀਆਂ। ਅਸੀਂ ਅੱਜ ਜਿਹੜੀ ਸਾਡੀ ਮਾਂ ਗੀ ਕਿੱਲਾ ਕਿੱਲਾ ਦੋ ਦੋ ਕਿੱਲੇ ਵੇਚ ਕੇ ਆਪਦੀਆਂ ਧੀਆਂ ਨੂੰ ਸੱਤ ਸਮੁੰਦਰੋਂ ਪਾਰ ਭੇਜਿਆ ਭਰਾਵੋ। ਫਿਰ ਹੁਣ ਉਧਰਲੀ ਸਰਕਾਰ ਵੀ ਕਹਿ ਰਹੀ ਆ, ਅਸੀਂ ਕਿਸੇ ਨੂੰ ਪੀਆਰ ਨਹੀਂ ਦੇਣੀ, ਅਸੀਂ ਕਿਸੇ ਨੂੰ ਵਰਕ ਪਰਮਿਟ ਨਹੀਂ ਦੇਣਾ। ਦੱਸੋ ਭਰਾਵੋ, ਸਾਡਾ ਨੌਜਵਾਨ ਕੀ ਕਰੂਗਾ? ਜੇ ਤੁਸੀਂ ਅੱਜ ਨਾ ਜਾਗੇ, ਨਾ ਉੱਠੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਭਰਾਵੋ ਤੁਹਾਡੀਆਂ ਜ਼ਮੀਨਾਂ ਨਹੀਂ ਬਚਣੀਆਂ। ਇਹ ਲੜਾਈ ਕੋਈ ਇੱਕ ਜਥੇਬੰਦੀ ਦੀ ਨਹੀਂ, ਇਹ ਸੰਯੁਕਤ ਮੋਰਚੇ ਦੀ ਕਾਲ ਦੇ ਵਿੱਚ ਅੱਜ ਦੇਸ਼ ਭਰ ਦੇ ਵਿੱਚ ਅਸੀਂ ਸਭ ਥਾਵਾਂ ਤੇ ਭਰਾਵੋ ਜਿਹੜੀਆਂ ਆਹ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜਨੀਆਂ ਨੇ, ਜਿਹੜੇ ਕਾਲੇ ਕਾਨੂੰਨ ਦੁਬਾਰੇ ਸਰਕਾਰ ਲੈ ਕੇ ਆਈ ਆ। ਅਸੀਂ ਕੱਲੀ ਕੱਲੀ ਭੈਣ ਨੂੰ ਘਰ ਘਰ ਅੱਜ ਫੋਨ ਕਰਿਆ ਵੀ ਅੱਜ ਜੇ ਮਾਂ ਇੱਕ ਭੈਣ ਅੱਜ ਇੱਥੇ ਆਈ ਆ, ਚਾਰ ਘਰਾਂ ਦੇ ਵਿੱਚ ਗੱਲ ਦੱਸੂ ਵੀ ਉਹੀ ਕਾਲੇ ਕਾਨੂੰਨ ਆ। ਫਿਰ ਸਾਡੇ ਇੱਥੇ ਨੌਜਵਾਨ ਵਿੱਚ ਸਾਨੂੰ ਸਵਾਲ ਕਰਦੇ ਆ ਵੀ ਤੁਸੀਂ ਤਾਂ ਕਾਲੇ ਕਾਨੂੰਨ ਰੱਦ ਕਰਾਏ ਸੀ, ਇਹ ਫੇਰ ਕਿਉਂ ਆ ਗਏ? ਭਰਾਵੋ, ਖੇਤੀ ਮੰਤਰੀ ਦਾ ਬਿਆਨ ਆ ਗਿਆ ਸੀ ਵੀ ਜੇ ਅੱਜ ਅਸੀਂ ਦੋ ਕਦਮ ਪਿੱਛੇ ਹਟਦੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਚਾਰ ਕਦਮ ਅੱਗੇ ਆਵਾਂਗੇ। ਇਹ ਕਾਲੇ ਕਾਨੂੰਨ ਹੋਰ ਰੂਪ ਦੇ ਵਿੱਚ ਲੈ ਕੇ ਆਏ ਨੇ। ਇਹ ਭਰਾਵੋ ਉਦੋਂ ਵੀ ਖਤਰਨਾਕ ਨੇ। ਜੇ ਅਸੀਂ ਨਾ ਜਾਗੇ, ਨਾ ਉੱਠੇ, ਅਸੀਂ ਇਹੀ ਉਡੀਕਦੇ ਰਹਿ ਗਏ ਵੀ ਸਾਨੂੰ ਘਰੋਂ ਨਹੀਂ ਸੱਦਿਆ, ਸਾਨੂੰ ਫੋਨ ਨਹੀਂ ਲਾਇਆ। ਅਸੀਂ ਤਾਂ ਭਰਾਵੋ ਹੁਣ ਫੇਸਬੁੱਕ ਦਾ ਜਰੀਆ ਗਾ, ਸਭ ਨੂੰ ਪਤਾ ਲੱਗ ਜਾਂਦਾ ਵੀ ਸੰਯੁਕਤ ਮੋਰਚੇ ਦੀ ਕਾਲ ਆ। ਭਾਵੇਂ ਸੋਚ ਵੱਖੋ ਵੱਖਰੀ ਹੋਵੇ, ਲੜਾਈ ਸਾਡੀ ਇੱਕ ਆ ਭਰਾਵੋ, ਅਸੀਂ ਇਕੱਠੇ ਹੋ ਕੇ ਲੜਦੇ ਹਾਂ। ਦਿੱਲੀ ਦੇ ਵਿੱਚ ਵੀ ਅਸੀਂ ਇਕੱਠੇ ਹੋ ਕੇ ਲੜੇ ਹਾਂ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਸੰਯੁਕਤ ਮੋਰਚਾ ਕਾਲ ਦਿੰਦਾ, ਉਹ ਤੇ ਵੱਧ ਚੜ੍ਹ ਕੇ ਸਾਨੂੰ ਫੁੱਲ ਚੜਾਉਣੇ ਚਾਹੀਦੇ ਨੇ। ਵੱਡੇ ਇਕੱਠਾਂ ਦੀ ਲੋੜ ਆ। ਐਦੂ ਜ਼ਿਆਦਾ ਇਕੱਠ ਦਾ ਭਰਾਵੋ ਜੇ ਅਸੀਂ ਭਦੌੜ ਦੇ ਵਿੱਚੋਂ ਕਰਦੇ ਹੋ ਜਾਂਦਾ। ਅੱਜ ਫੇਰ ਵੀ ਸਾਡੀਆਂ ਪਿੰਡਾਂ ਤੋਂ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ, ਪਰ ਸਾਨੂੰ ਦੁੱਖ ਉਦੋਂ ਆਉਂਦਾ ਕਿ ਇੰਨੇ ਕੁ ਲੋਕ ਆ, ਜੇ ਅਸੀਂ ਵੋਟਾਂ ਵਾਲੇ ਗੱਡੀ ਦੇ ਮਗਰ ਹੁੰਦੇ, ਇਦੋਂ ਵੱਡੇ ਵੱਡੇ ਲਾਰੇ ਲੈ ਕੇ ਜਾਂਦੇ ਆ। ਕੀ ਭਰਾਵੋ ਜਥੇਬੰਦੀਆਂ ਵਾਲੇ ਸਾਨੂੰ ਐਂ ਲੱਗਦਾ ਹੁੰਦਾ ਵੀ ਇਹਨਾਂ ਨੂੰ ਲੋਕਾਂ ਨੂੰ ਇਹ ਆ ਵੀ ਇਹ ਸ਼ਰਾਬ ਨਹੀਂ ਦਿੰਦੀਆਂ ਜਾਂ ਸਾਨੂੰ ਕੋਈ ਫ੍ਰੀ ਦਾ ਝਾਂਸਾ ਨਹੀਂ ਦਿੰਦੇ। ਅਸੀਂ ਭਰਾਵੋ ਫ੍ਰੀ ਵਾਲਾ ਝਾਂਸਾ ਨਹੀਂ ਦਿੰਦੇ, ਅਸੀਂ ਕਿਸੇ ਨੂੰ ਕੋਈ ਤਨਖਾਹ ਨਹੀਂ ਦਿੰਦੇ ਭਰਾਵੋ। ਅਸੀਂ ਤਾਂ ਸਭ ਆਪਦੇ ਘਰਾਂ ਤੋਂ ਸਾਡੇ ਕਿਰਤੀ ਲੋਕਾਂ ਤੋਂ ਫੰਡ ਇਕੱਠਾ ਕਰਕੇ ਆਪਦੀ ਲੜਾਈ ਲੜਦੇ ਆ। ਇਸ ਕਰਕੇ ਅਸੀਂ ਸੱਦਾ ਦਿੰਦੇ ਹੁੰਦੇ ਆ ਵੀ ਹੱਕ ਸੱਚ ਦੀ ਇਹ ਲੜਾਈ ਆ ਭਰਾਵੋ। ਇਹ ਉਹ ਗਦਰੀ ਗੁਲਾਬ ਕੌਰ ਵਰਗੀਆਂ ਜਿਨ੍ਹਾਂ ਨੇ ਆਪਦੀਆਂ ਜਾਨਾਂ ਦੇ ਕੇ ਇਸ ਪੰਜਾਬ ਦੇ ਵਿਰਸੇ ਨੂੰ ਅੱਗੇ ਵਧਾਇਆ ਸੀ। ਸਾਨੂੰ ਅਸੀਂ ਮਾਈ ਭਾਗੋ ਦੀਆਂ ਵਾਰਸਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਭਾਵੇਂ ਕੋਈ ਜਥੇਬੰਦੀ ਨਾਲ ਆਵੋ, ਪਰ ਸਾਡੇ ਇਕੱਠ ਆ ਜਿਹੜੇ ਵੱਡੇ ਕਰਨ ਦੀ ਲੋੜ ਆ ਭਰਾਵੋ। ਸਾਡੀ ਜਿਹੜੀ ਟੱਕਰ ਆ, ਕੇਂਦਰ ਹਕੂਮਤ ਨਾਲ ਟੱਕਰ ਆ, ਜਿਨ੍ਹਾਂ ਦੀ ਪੁਲਿਸ ਸਿਸਟਮ ਸਭ ਕੁਛ ਉਹਨਾਂ ਦਾ। ਅਸੀਂ ਇਸ ਕਰਕੇ ਆਸ ਕਰਦੇ ਹਾਂ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਗੱਲਬਾਤ ਸੁਣੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ।
ਪੰਜਾਬ ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ।